ਸਤਿ ਸ਼੍ਰੀ ਅਕਾਲ, ਸਵਾਗਤ ਹੈ ਇੱਕ ਹੋਰ ਨਵੀਂ ਕਹਾਣੀ ਵਿੱਚ। ਜੇਕਰ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ। ਮਕਾਨ ਹੀ ਤੋ ਹੈ, ਮੈਂ ਕੌਣ ਸਾ ਖਾ ਜਾਊਂਗਾ। ਗੱਲ ਕੁਝ ਮਹੀਨੇ ਪੁਰਾਣੀ, ਪਰ ਸੌਣ ਨਹੀਂ ਦਿੰਦੀ। ਜਦ ਵੀ ਦਿਮਾਗ ਵਿੱਚ ਆਉਂਦੀ, ਬੇਚੈਨ ਕਰ ਦਿੰਦੀ ਹੈ ਮੈਨੂੰ। ਮੈਂ ਆਪਣੇ ਪੁਰਾਣੇ ਘਰ ਮੁਹੱਲੇ ਗਿਆ ਜਿੱਥੇ ਅਸੀਂ ਪਹਿਲਾਂ ਰਹਿੰਦੇ ਹੁੰਦੇ ਸੀ। ਹੁਣ ਕਿਰਾਏ ਤੇ ਚੜ੍ਹਾਇਆ ਸੀ ਤੇ ਅਸੀਂ ਹੁਣ ਦੂਜੀ ਥਾਂ ਤੇ ਰਹਿੰਦੇ ਸੀ, ਇੱਕ ਅਪਾਰਟਮੈਂਟ ਵਿੱਚ। ਪਰ ਕਦੇ-ਕਦੇ ਮੈਨੂੰ ਇੱਥੇ ਆਉਣਾ ਚੰਗਾ ਲੱਗਦਾ ਸੀ। ਬਹੁਤੀਆਂ ਪੁਰਾਣੀਆਂ ਯਾਦਾਂ ਜੁੜੀਆਂ ਸੀ ਇਸ ਨਾਲ। ਨਾਲ ਥੋੜ੍ਹੀ ਦੇਖ-ਰੇਖ ਵੀ ਹੋ ਜਾਂਦੀ ਤੇ ਕਿਰਾਏ ਦਾ ਹਿਸਾਬ-ਕਿਤਾਬ ਵੀ। ਮੈਂ ਹਾਲੇ ਪਹੁੰਚਿਆ ਹੀ ਸੀ ਕਿ ਇੰਨੇ ਨੂੰ ਇੱਕ ਮੋਟਰਸਾਈਕਲ ਮੇਰੇ ਲਾਗੇ ਰੁਕਦੀ ਹੈ। ਕਾਲੀ ਐਨਕ ਲਾਈ ਇੱਕ ਬੰਦਾ, ਰੰਗ ਭਾਵੇਂ ਗੂੜ੍ਹਾ ਸੀ ਪਰ ਸੋਹਣੀ ਸਿਹਤ ਵਾਲਾ ਸੀ। ਬੋਲਿਆ, "ਭਾਜੀ, ਸਤਿ ਸ਼੍ਰੀ ਅਕਾਲ।" ਮੈਂ ਕਿਹਾ, "ਸਤਿ ਸ਼੍ਰੀ ਅਕਾਲ ਬਾਈ।" ਪਰ ਮੈਂ ਪਛਾਣਿਆ ਨਹੀਂ, ਪਰ ਆਵਾਜ਼ ਕੁਝ ਸੁਣੀ ਲੱਗਦੀ। ਮੈਂ ਪਹਿਚਾਨਣ ਦੀ ਕੋਸ਼ਿਸ਼ ਕਰ ਰਿਹਾ ਸੀ, ਇੰਨੇ ਨੂੰ ਉਹ ਆਪ ਹੀ ਬੋਲਿਆ, "ਕਿਆ ਪਾਜੀ, ਲਗਤਾ ਹੈ ਆਪ ਹਮੇਂ ਭੂਲ ਗਏ, ਆਪਣੇ ਬਾਬੂ ਲਾਲ ਕੋ।" ਇੰਨਾ ਕਹਿੰਦਿਆਂ ਉਸਨੇ ਕਾਲੀ ਐਨਕ ਉਤਾਰੀ ਤੇ ਅੱਖਾਂ ਮਿਲਦਿਆਂ ਹੀ ਮੇਰੇ ਮੂੰਹੋਂ ਨਿਕਲਿਆ, "ਓਏ ਬਾਬੂ, ਤੂੰ ਹੈ? ਤੇਰੀ ਤਾਂ ਟੌਰ ਹੀ ਬਦਲ ਗਈ।" ਕਹਿੰਦਾ, "ਸਭ ਉੱਪਰ ਵਾਲੇ ਔਰ ਬੀਜੀ ਕੀ ਕਿਰਪਾ ਹੈ।" ਮੈਂ ਪੁੱਛਿਆ, "ਕਿੰਜ ਹੁਣ ਮਾਸੀ ਠੀਕ ਰਹਿੰਦੇ, ਮਾੜਾ ਮੋਟਾ ਚੱਲਦੇ ਆ ਹੁਣ ਕਿ ਨਹੀਂ?" ਅੱਗੋਂ ਕਹਿੰਦਾ, "ਵੋ ਤੋ ਚਲੇ ਗਏ।" ਮੈਂ ਕਿਹਾ, "ਹਰਜੀਤ ਕੋਲ ਚਲੇ ਗਏ ਕੈਨੇਡਾ ਕੀ?" ਕਹਿੰਦਾ, "ਨਹੀਂ ਭਾਜੀ, ਉੱਪਰ ਚਲੇ ਗਏ ਭਗਵਾਨ ਕੇ ਪਾਸ।" ਮੈਨੂੰ ਸੁਣ ਬੜਾ ਧੱਕਾ ਲੱਗਿਆ। ਮੈਂ ਕਿਹਾ, "ਮੈਨੂੰ ਪੂਰੀ ਗੱਲ ਦੱਸ।" ਇੰਨੇ ਨੂੰ ਮੇਰਾ ਕਿਰਾਏਦਾਰ ਰਜਿੰਦਰ ਵੀ ਬਾਹਰ ਆ ਗਿਆ ਤੇ ਉਸ ਨੂੰ ਕਹਿ ਮੈਂ ਬਾਹਰ ਕੁਰਸੀਆਂ ਮੰਗਵਾ ਬੈਠ ਗਏ। ਕੱਲ੍ਹ ਦੀ ਤਾਂ ਗੱਲ ਸੀ, ਅਸੀਂ ਸਾਰੇ ਇਸੇ ਮੁਹੱਲੇ ਇਕੱਠੇ ਰਹਿੰਦੇ ਸੀ ਤੇ ਮੈਂ ਤੇ ਹਰਜੀਤ ਇਕੱਠੇ ਪੜ੍ਹਦੇ ਸੀ ਇੱਕੋ ਸਕੂਲ ਵਿੱਚ। ਨਾਲ ਹੀ ਖੇਡਣਾ ਤੇ ਹਰਜੀਤ ਦੀ ਮੰਮੀ ਨਿੰਦਰੀ ਮਾਸੀ ਜਾਂ ਮਾਸੀ ਹੀ ਬੁਲਾਉਂਦੇ ਸੀ। ਉਹਨਾਂ ਦੀਆਂ ਨਿਗਾਹਾਂ ਸਾਹਮਣੇ ਹੀ ਖੇਡ ਵੱਡੇ ਹੋਏ ਹਾਂ। ਫੇਰ ਰੋਜ਼ੀ ਰੋਟੀ ਨੇ ਸਾਨੂੰ ਅਲੱਗ ਸਫ਼ਰ ਤੇ ਘੱਲਤਾ। ਮੇਰੀ ਇੱਥੇ ਹੀ ਨੌਕਰੀ ਲੱਗ ਗਈ ਤੇ ਹਰਜੀਤ ਕੈਨੇਡਾ ਚਲਾ ਗਿਆ ਤੇ ਉੱਥੇ ਕੰਮ ਕਰਦੇ ਉੱਥੇ ਦਾ ਹੀ ਹੋ ਗਿਆ। ਉੱਥੇ ਹੀ ਵਿਆਹ ਕਰਵਾ ਲਿਆ ਤੇ ਬੱਚੇ, ਪਰਿਵਾਰ, ਉੱਥੇ ਹੀ ਜ਼ਿੰਦਗੀ ਸੈੱਟ ਹੋ ਗਈ ਉਸਦੀ। ਮੈਂ ਕਈ ਵਾਰ ਮਾਸੀ ਨੂੰ ਕਿਹਾ ਕਿ ਮਾਸੀ, ਇੱਕੋ ਪੁੱਤਰ ਹੈ ਤੇਰਾ, ਤੂੰ ਕਿਉਂ ਇੱਥੇ ਬੈਠੀ, ਤੁਸੀਂ ਵੀ ਜਾਓ ਕੈਨੇਡਾ। ਮਾਸੀ ਕਹਿੰਦੀ, "ਪੁੱਤ, ਮਹੀਨਾ ਦੋ ਮਹੀਨੇ ਤਾਂ ਜਾ ਆਉਂਦੀ, ਪਰ ਉੱਥੇ ਰਹਿਣ ਨੂੰ ਹੌਸਲਾ ਨਹੀਂ ਪੈਂਦਾ ਮੇਰਾ। ਇੱਥੇ ਮੇਰਾ ਘਰ ਹੈ ਹੱਥੀਂ ਬਣਾਇਆ, ਯਾਦਾਂ ਨੇ, ਸਾਕ ਸੰਬੰਧੀ ਨੇ। ਉੱਥੇ ਮੈਂ ਇਕੱਲੀ ਪੈ ਜਾਂਦੀ ਹਾਂ। ਉਹ ਦੋਵੇਂ ਨੌਕਰੀ ਤੇ, ਬੱਚੇ ਮੇਡਾਂ ਕੋਲ, ਮੈਂ ਕਮਰੇ ਜੋਗੀ। ਮੇਰੇ ਤੋਂ ਨਹੀਂ ਰਹਿਣਾ ਹੁੰਦਾ।"
ਮੈਂ ਕਿਹਾ, ਤੁਸੀਂ ਇੱਥੇ ਇਕੱਲੇ, ਕੋਈ ਲੋੜ ਪੈ ਜਾਏ, ਕੋਈ ਕੰਮ ਪੈ ਜਾਂਦਾ। ਹੱਸ ਕੇ ਕਹਿੰਦੀ, ਹਰਜੀਤ, ਆਹ ਬਾਬੂ ਬੰਨ੍ਹ ਗਿਆ ਮੇਰੇ ਬੂਹੇ। ਬਾਬੂ ਵੀ ਅੱਗੋਂ ਦੰਦ ਕੱਢਦਾ ਹੱਸਦਾ। ਕਾਲਾ ਸ਼ਾਹ ਰੰਗ, ਸੁੱਕਾ ਸਰੀਰ ਤੇ ਦੰਦ ਬਾਹਰ। ਕਹਿੰਦਾ ਕਿ ਭਾਜੀ, ਹਮ ਹੈ ਨਾ ਦੇਖਭਾਲ ਕੇ ਲਿਏ, ਚਿੰਤਾ ਕੀ ਕੌਨੋ ਬਾਤ ਨਹੀਂ ਹੈ ਨਾ। ਮੈਂ ਯਾਦਾਂ ਵਿੱਚੋਂ ਬਾਹਰ ਆਇਆ ਤੇ ਫੇਰ ਮੈਂ ਕਿਹਾ ਕਿ ਬਾਬੂ, ਹੋਇਆ ਕੀ ਸੀ? ਤੇ ਕਹਿਣ ਲੱਗਾ ਕਿ ਆਪਕੋ ਤੋ ਪਤਾ ਹੈ ਕਿ शरीर पहले ही भारी था, इसलिए दो तीन साल से घुटनों में दर्द रहता था, चल फिर नहीं पाती थी, शरीर साथ नहीं दे रहा था, भारी भी ज़्यादा हो गई थी। ਮੈਂ ਕਿਹਾ, ਤੂੰ ਇਕੱਲਿਆਂ ਕਿਵੇਂ ਸਾਂਭਦਾ ਸੀ? ਕਹਿੰਦਾ, ਇਕੱਲਾ ਕਹਾਂ, ਬੀਵੀ ਬੱਚੇ ਸਭ ਹੈ ਨਾ, ਮਿਲਕਰ ਕਰ लेते थे। तीन चार साल पहले हरजीत पाजी आए थे, मैंने पूछ लिया था कि मुझसे अकेले नहीं होता, तो बोल गए थे कि परिवार को भी गाँव गाँव से बुला लो और पगार भी बढ़ा दिए थे। अब तो परिवार भी साथ है और बच्चे यहीं पढ़ते हैं। ਮੈਂ ਪੁੱਛਿਆ ਕਿ ਮੌਤ ਦਾ ਦੱਸਿਆ ਨਹੀਂ? ਕੀ ਹਰਜੀਤ ਆਇਆ ਸੀ? कहाँ आए वो, कोरोना समय चल रहा था, दो हज़ार बीस में फ्लाइटें बंद थी, कैसे आते? पैसे भिजवा दिए थे, हम ही किए सब कुछ। हमें बोल दिए कि यहीं रहो, हम घर का ध्यान रखें, हम पैसा महीने महीने भेजते रहेंगे, बस हम जमे हैं। ਤਾਂ ਹੀ ਉਸਨੂੰ ਆਵਾਜ਼ ਆਈ, ਜੀਜਾ ਜੀ ਜੀ ਬੁਲਾ ਰਹੀ ਹੈ। ਮੈਂ ਕਿਹਾ, ਇਹ ਕੌਣ? ਕਹਿੰਦਾ, ਸਾਲਾ ਹੈ ਮੇਰਾ, ਦਿੱਲੀ ਆਇਆ ਥਾ काम की तलाश में, मेरे पास ही रहता है, इतना बड़ा मकान है। ਮੈਂ ਕਿਹਾ, ਬਾਬੂਆ, ਤੇਰੇ ਤਾਂ ਰੰਗ ਹੀ ਬਦਲ ਗਏ। ਕਹਿੰਦਾ, ਸਭ ਭਗਵਾਨ ਔਰ ਬੀਜੀ ਕੀ ਦੁਆਓਂ ਕਾ ਅਸਰ ਹੈ, ਬਾਕੀ ਹਮਾਰਾ ਕਿਆ ਹੈ, ਮਕਾਨ ਹੈ, ਰਹਿ ਰਹਿ ਰਹੇ हैं, हमने कौन सा ਖਾ ਜਾਣਾ ਹੈ। ਇਹ ਕਹਿ ਕੇ ਇੱਕ ਤਿਰਛੇ ਜਿਹੇ ਬੁੱਲ੍ਹ ਵੱਟ ਕੇ ਮੁਸਕਰਾਉਂਦਿਆਂ ਮੁਸਕਰਾਇਆ ਤੇ ਜਿਵੇਂ ਉਸਦੀ ਮੁਸਕਰਾਹਟ ਕੁਝ ਕਹਿ ਰਹੀ ਹੋਵੇ, ਇੰਜ ਲੱਗਾ, ਤੇ ਉਹ ਮੋਟਰਸਾਈਕਲ ਸਟਾਰਟ ਕਰ ਚੱਲ ਪਿਆ। ਜਾਣ ਪਿੱਛੋਂ ਕਿਰਾਏਦਾਰ ਰਜਿੰਦਰ ਦੱਸਣ ਲੱਗੀ, ਵੀਰ ਜੀ, ਇਸ ਨੇ ਪਿਛਲੇ ਪਾਸੇ ਕਮਰੇ ਵੀ ਕਿਰਾਏ 'ਤੇ ਚੜ੍ਹਾਏ ਹੋਏ ਹਨ, ਇਹਨੂੰ ਤਾਂ ਫਲ ਗਿਆ ਇਹ ਮਕਾਨ। ਮੈਂ ਸੋਚਣ ਲੱਗਾ, ਫਲ ਗਿਆ ਮਤਲਬ? ਨਾਲ ਬਾਬੂ ਲਾਲ ਦੀ ਆਵਾਜ਼ ਗੂੰਜੀ ਜਾਵੇ, ਮਕਾਨ ਹੀ ਤੋ ਹੈ, ਖਾ ਥੋੜ੍ਹਾ ਨਾ ਜਾਏਂਗੇ। ਮਾਸੀ ਆਪ ਮਕਾਨ ਜ਼ਮੀਨ ਦੇ ਮੋਹ ਨਹੀਂ ਛੱਡ ਸਕੀ। ਹਰਜੀਤ ਵੀ ਰੱਬ ਨਾ ਕਰੇ ਉਸਨੂੰ ਕੁਝ ਹੋ ਜਾਏ, ਕਿਸ ਨੇ ਆਉਣਾ ਤੇ ਕਿਹਨੇ ਸੰਭਾਲਣਾ। ਮਕਾਨ ਹੀ ਤੋ ਹੈ, ਨਾਲ ਕਿਸੇ ਨੇ ਨਹੀਂ ਲੈ ਜਾਣਾ, ਪਰ ਹਰ ਜ਼ਮੀਨ ਦਾ ਹੱਕ ਹੈ ਆਪਣੇ ਵਾਰਿਸ ਕੋਲ ਰਹਿਣ ਦਾ। ਐਵੇਂ ਕਿਵੇਂ ਕੋਈ ਕਬਜ਼ਾ ਕਰ ਸਕਦਾ ਹੈ? ਖਾਲੀ ਮਕਾਨ ਤਾਂ ਨਹੀਂ ਹੁੰਦਾ, ਜ਼ਿੰਦਗੀ ਭਰ ਦੀਆਂ ਆਸਾਂ ਤੇ ਸੁਪਨੇ ਹੁੰਦੇ ਹਨ।
बनाया था किसी ने, इस सोच में मेरे अपने हो गए इस मकान में। उसे क्या पता उसकी रज़ा क्या थी, ਮਕਾਨ ਹੀ ਤੋ ਹੈ।